ਤਸਵੀਰਾਂ ਦੁਖਦਾਈ ਆ ਰਹੀਆਂ ਨੇ ਤਸਵੀਰਾਂ ਆ ਰਹੀਆਂ ਨੇ ਭਵਾਨੀ ਕਰਦੇ ਬਿਆਨ ਰੋਣ ਵਾਲੇ ਕੱਟ ਤੋਂ ਜਿੱਥੇ ਇੱਕ ਭਾਰੀ ਵਾਹਨ ਟਰੱਕ ਅਤੇ ਇੱਕ ਲੜਕੀ ਦਾ ਐਕਸੀਡੈਂਟ ਹੋ ਗਿਆ ਤੇ ਜਾਨੀ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ ਹੈ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪੁਆਨੀਗੜ ਨੈਸ਼ਨਲ ਹਾਈਵੇ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਨਿਤਨਗੜ ਕਰੀ ਵੱਲੋਂ ਵੀ ਇੱਥੇ ਪੁਲ ਬਣਾਉਣ ਦੀ ਜੋ ਅਵਾਨ ਕੀਤਾ ਗਿਆ ਸੀ ਤੇ ਸ਼ਹਿਰ ਨਿਵਾਸੀਆਂ ਨੇ ਸੁੱਖ ਦਾ ਸਾਹ ਲਿਆ ਸੀ ਪਰ ਕਿਉਂਕਿ ਬੋਟਾ ਆ ਗਈਆਂ ਨੇ ਤੇ ਫਿਰ ਲੇਟ ਹੋ ਗਿਆ ਸ਼ਹਿਰ ਨਿਵਾਸੀਆਂ ਦੀ ਇਹੀ ਮੰਗ ਸੀ ਕਿਉਂਕਿ ਸਮੇਂ-ਸਮੇਂ ਤੇ ਐਕਸੀਡੈਂਟ ਹੁੰਦੇ ਨੇ ਤੇ ਅੱਜ ਇਹ ਭਾਣਾ ਵਾਪਰ ਗਿਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਲੜਕੀ ਜੋ ਕਿ ਟਰੱਕ ਦੇ ਥੱਲੇ ਆ ਗਈ ਹੈ ਮੌਕੇ ਤੇ ਆਲੇ ਦੁਆਲੇ ਦੇ ਲੋਕ ਪਹੁੰਚ ਗਏ ਨੇ ਤੇ ਨੇੜੇ ਹੀ ਕਿਉਂਕਿ ਨੇੜੇ ਹੀ ਲੜਕੀ ਦੇ ਜੋ ਪਰਵਾਰਕ ਮੈਂਬਰ ਸੀ ਉਹ ਘਰ ਨੇੜੇ ਹੀ ਨੇ ਤੇ ਨਾਲ ਦੀ ਨਾਲ ਇਲਾਕੇ ਦੇ ਲੋਕ ਉਹ ਤੇ ਪਹੁੰਚ ਗਏ ਨੇ ਤੇ ਰੋਡ ਦੇ ਉੱਪਰ ਜਮ ਲੱਗਦਾ ਦਿਖਾਈ ਦੇ ਰਿਹਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੜਕੀ ਟਰੱਕ ਦੇ ਅਗਲੇ ਟਾਇਰ ਦੇ ਥੱਲੇ ਉੱਪਰ ਚੜ ਜਾਂਦਾ ਤੇ ਸ਼ਹਿਰ ਨਿਵਾਸੀ ਰੋਜ਼ ਪ੍ਰਗਟ ਕਰਦੇ ਆ ਸੜਕ ਦੇ ਉੱਪਰ ਬੈਠ ਜਾਂਦੇ ਨੇ ਆਪਾਂ ਗੱਲਬਾਤ ਕਰਦੇ ਆ ਅੱਜ ਪਟੀਚੀ ਸੀ ਜੀ ਆਪਣੇ ਕੰਮ ਆ ਰਹੀ ਸੀ ਤੇ ਇਹਨੇ ਐ ਸਾਰਾ ਵੀ ਮਾਰਿਆ ਰੋਕਣ ਵਾਸਤੇ ਤੇ ਡਰਾਈਵਰ ਦਾ ਪਤਾ ਨਹੀਂ ਵੀ ਕਿਵੇਂ ਸੀ ਕੀ ਉਹਨੂੰ ਪ੍ਰੋਬਲਮ ਸੀ ਜਾਂ ਕੋਈ ਕਿਸੇ ਕਾਰਨ ਉਹ ਗੱਡੀ ਤੋਂ ਰੁਗੀ ਨਹੀਂ ਸਪੀਡ ਤੇ ਦੀ ਗੱਡੀ ਕੋਈ ਨਸ਼ਾ ਪੱਤਾ ਹੋਊ ਜਾਂ ਕੋਈ ਹੋਰ ਕਾਰਨ ਹੋਊ ਤੇ ਗੱਡੀ ਉਹਨੇ ਸੜੀ ਆਵੇਂ ਸੜਕ ਤੇ ਝਾੜਤੀ ਤੇ ਸਿਰ ਦੇ ਉੱਪਰ ਦੀ ਮੂਰਲਾ ਟਾਇਰ ਉਹਦੇ ਸਿਰ ਦੇ ਉੱਪਰ ਦੀ ਚੜ ਗਿਆ ਕੁੜੀ ਦੀ ਉਮਰ ਹੈਗੀ ਆ ਜੀ 25 24 25 ਸਾਲ ਦੀ ਕੁੜੀਆ ਨਾ ਪਬਲੀ ਆ ਜੀ ਹਾਂ ਜੀ ਉਹ ਮੌਕੇ ਤੇ ਚਲਾ ਗਿਆ ਜੀ ਤੇ ਮੌਕੇ ਤੇ ਚਲਾ ਗਿਆ ਇਹ ਕੁੜੀਆ ਫੈਕਟਰੀ ਚ ਕੰਮ ਕਰਦੀ ਹੈ ਇਹੀ ਕਿਸਾਰ ਆਦੀ ਕੁੜੀਆ ਆਮਚ ਤੇ ਇਹਦਾ ਫਾਦਰ ਵੀ ਨਹੀਂ ਹੈਗਾ ਤੇ ਭਰਾ ਦੀ ਵੀ ਕਦੀ ਡੈਥ ਹੋਈ ਹੋਈ ਆ ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਹਿਯੋਗ ਕਰੇ ਤੇ ਇਹਦੇ ਕੇਸ ਕਾਰਵਾਈ ਪੂਰੀ ਕਰੀ ਸਾਨੂੰ ਪ੍ਰਸ਼ਾਸਨ ਘਟਨਾ ਬੱਚੀ ਇਧਰ ਸਾਈਡ ਤੇ ਖੜੀ ਸੀ ਜੀ ਇਧਰੋਂ ਟਰੱਕ ਆਇਆ ਟਰੱਕ ਨੇ ਆ ਕੇ ਸਿੱਧਾ ਉਹਨੂੰ ਬੱਚੀ ਤੇ ਅਟੈਕ ਕਰਤਾ ਜੀ ਟਰੱਕ ਕਿੱਧਰ ਹੀ ਸੈਟ ਹੋਇਆ ਸੀ ਇਧਰੋਂ ਆਈ ਬਲਿਆ ਰੋਡ ਤੋਂ ਕਿਧਰ ਜਾ ਰਹੇ ਸੀ ਸੰਗਰੂਰ ਵੱਲ ਜੀ ਸੰਗਰੂਰ ਵੱਲ ਹਾਂ ਗੁੜੀਏ ਕੀ ਕਰ ਰਹੀ ਸੀ ਗੁੜੀਆ ਉੱਥੇ ਖੜੀ ਸੀ ਜੀ ਕਿੰਨੇ ਕ ਕਿੰਨੇ ਕ ਸਾਲ ਦੀ ਉਮਰ ਹੈ ਜਿਹੜੀ ਕੁੜੀ ਹੈ ਕੁੜੀ ਦੀ ਆਏਗੀ 24 ਸਾਲ ਦੀ ਉਮਰ ਹੈ ਜੀ ਕੀ ਨਾਮ ਹੈ ਉਹਦਾ ਕੀ ਨਾਮ ਸੁਹਣੀ ਦਾ ਕਿਹੜਾ ਕਰ ਸੀ ਜੀ ਸਾਰਾ ਕੰਮ ਕਰਦੀ ਸੀ ਉਹ ਇਧਰੋਂ ਕਿਤੇ ਕੰਮ ਆਏ ਹੋਏ ਸੀਗੇ ਜੀ ਭਵਾਨੀਗੜ੍ਹ ਸੇ ਲੋਕਲ ਤੇ ਅਸੀਂ ਤਾਂ ਮੰਗ ਸਾਡੀ ਜਿਹੜੀ ਮੇਨ ਆ ਗਈ ਇੱਥੇ ਸਕੂਲੀ ਬੱਚੇ ਆਉਂਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਇੱਥੋਂ ਦੀ ਕਦ ਵੀ ਕਹਾਸਾ ਬਤ ਇੱਥੇ ਬਰਤ ਸਕਦਾ ਇੱਥੇ ਇੱਕ ਤਾਂ ਬੱਤੀਆਂ ਦਾ ਇੰਤਜ਼ਾਮ ਹੋਣਾ ਚਾਹੀਦਾ ਜੀ ਸਰ ਨਾਲ ਸੁਣਨ ਚ ਤਾਂ ਇਹ ਆ ਵੀ ਉਹਨਾਂ ਦੇ ਕੰਨ ਤੇ ਫੋਨ ਫੋਨ ਵਗੈਰਾ ਲੰਗੇ ਸੀ ਕ੍ਰੋਸ ਕਰ ਰਹੇ ਸੀ ਕਿ ਕੋਈ ਵੀ ਸੁਣਨਾ ਚਾਹੇ ਨਹੀਂ ਫੋਨ ਨਹੀਂ ਆ ਸਾਈਡ ਤੇ ਦੇਖ ਲੋ ਜੀ ਪਰ ਆਈ ਤੇ ਤਿਆਰ ਹੋ ਕੇ ਵਰਟੀਕਲ ਲੱਜਾਂਦੇ ਸੀ ਮੈਂ ਨਿਕਲਵਾ ਦਵਾਂਗਾ ਚੰਗੇ ਭਰੇ ਰੋਟੀ ਲੈ ਕੇ ਆਇਆ ਘਰੋਂ ਅਸੀਂ ਖੇਡ ਲਈ ਆਏ ਘਰੋਂ ਚੰਗੇ ਭਲੀ ਸਾਰਾ ਕੰਮ ਕੀਤਾ ਲੜ ਕੇ ਅੱਛਾ ਜੀ ਮਾਦੀ ਕੰਮ ਕਰਦੀ ਸੀ ਜਾਂ ਪੜਾਈ ਕਰਦੀ ਸੀ ਲੜਕੀ ਮੈਂ ਬਿਊਟੀ ਪਾਰਲਰ ਦੇ ਲੱਗੇ ਦੀ 4-5 ਦਿਨ ਹੋ ਗਏ ਤੇ ਹੁਣ ਸਮੇਂ ਰਾਲਿਆਂ ਦੇ ਮੇਰਾ ਪੇਟ ਪਹਿਲਾਂ ਫੈਕਟਰੀ ਚ ਲੱਗੇ ਸੀ ਤੇ ਉਹਦਾ ਬੁਖਾਰ ਹੋ ਗਿਆ ਉਹਨੂੰ ਫਸ ਟਾਈਫਾਇਡ ਹੋ ਗਿਆ ਤਿੰਨ ਦਿਨ ਉਹ ਨੰਦਰਾ ਵਿਨਰ ਬਿਮਾਰ ਰਹੀ ਮੈਂ ਹਟਾ ਲਈ ਮੈਂ ਕਹਾਂ ਦੂੰਗਾ ਜੇ ਬਿਮਾਰ ਹੋ ਗਿਆ ਮੈਂ ਤਾਂ ਇਕੱਲੀ ਹਾਂ ਮੈਂ ਤੈਨੂੰ ਕਿਵੇਂ ਸਾਂਭੂਗੀ ਮੈਂ ਮੈਂ ਜਾਣੀ ਤਾ ਫੈਕਟਰੀ ਚ ਜੀ ਹੁਣ ਕਦੇ ਵੇਰ ਫੇਰ ਕਦੇ ਬਿਊਟੀ ਪਾਰਲਰ ਦਾ ਕੰਮ ਸਿੱਖ ਰਹੀ ਹਾਂ ਮੈਂ ਸਿੱਖ ਲਾ ਮੈਂ ਉਹਨੂੰ ਕਿਹਾ ਦੀ ਮੈਂ ਜਾਣਾ ਤੂੰ ਬਿਊਟੀ ਪਾਰਲਰ ਦੇ ਚੰਨ ਕੰਮ ਨਾ ਸਿੱਖ ਮੈਂ ਨਾ ਸਿੱਖ ਸਨ ਤੋਂ ਪਿਆਣਾ ਲਾਈ ਕਹਿੰਦੀ ਮੈਂ ਘਰ ਬੈਠੇ ਗਾ ਗਾ ਕੀ ਕਰਦੀ ਆ ਕਹਿੰਦੀ ਕੋਈ ਨਹੀਂ ਕੋਈ ਮੈਨੂੰ ਕੋਈ ਕੰਮ ਬਤਾਦੀ ਪਤਾ ਵੀ ਆਏ ਹੋ ਗਮ ਕਰ ਰਹੀ ਨਹੀਂ ਜਾਣਦੀ ਨਹੀਂ ਤੇ ਆਉਣਾ ਫਿਰ ਪਤਾ ਦਿਵੇ ਮੈਨੂੰ ਕਿੰਨੀ ਕੁ ਉਮਰ ਸੀ ਜੀ ਹਾਂ 29 ਸਾਲ ਲੱਗਿਆ ਹੈ ਆ ਟਰੱਕ ਆ ਲਾ ਰਿਆ ਸੀਗਾ ਕੋ ਟਰੱਕ ਵੀ ਹੋਲੀ ਸੀਗਾ ਐ ਨਹੀਂ ਸੀਗਾ ਵੀ ਟਰੱਕ ਨਹੀਂ ਸਪੀਡ ਤੇ ਸੀਗਾ ਠੀਕ ਹੈ ਨਾ ਪਰ ਉਹਨੂੰ ਚਾਹੀਦਾ ਸੀਗਾ ਬ੍ਰੇਕ ਮਾਰਨ ਕੁੜੀ ਅੱਗੇ ਸੀਗੀ ਉਹਨੇ ਟਰੱਕ ਚੜਤਾ ਉੱਪਰ ਦੇਖੋ ਠੀਕ ਹੈ ਨਾ ਆਪਾਂ ਮੰਨਦੇ ਆ ਫੋਨ ਤੇ ਬੰਦਾ ਅੱਗੇ ਤਾਂ ਦੇਖਦਾ ਹੀ ਆ ਵੀ ਡਰਾਈਵਰ ਬ੍ਰੇਕ ਲਗਾਵੇ ਜਾਂ ਕੁਛ ਲਗਾਵੇ ਠੀਕ ਹੈ ਨਾ ਦੂਜੀ ਗੱਲ ਅਗਲਾ ਫੋਨ ਤੇ ਹੋਲੀ ਆ ਟਰੱਕ ਆ ਰਿਹਾ ਇੰਨੀ ਕੁ ਡਿਫਰੈਂਸ ਸੀਗਾ ਥੋੜਾ ਜਿਹਾ ਟਰੱਕ ਡਰਾਈਵਰ ਨੂੰ ਚਾਹੀਦਾ ਸੀ ਬ੍ਰੇਕ ਮਾਰੇ ਠੀਕ ਹੈ ਨਾ ਜੀ ਟਰੱਕ ਦੀ ਤੇਜ਼ ਸੀ ਭਾਜੀ ਹਲਕ ਤੱਕ ਕਿੱਥੋਂ ਵਚਦੀ ਉਹ ਫਿਰ ਤਾਂ ਉਡਾਏ ਦਿੰਦਾ ਉਹਨੂੰ ਬਿਲਕੁਲ ਹੋਲੀ ਸੀਗਾ ਟੱਕੀ ਇਹ ਆਪਣੇ ਕੀ ਕਹਿੰਦੇ ਨੇ ਆਪਣਾ 10 ਵਜੇ ਦੀ ਗੱਲ ਆਈ ਮੇਰੇ ਖਿਆਲ ਚ ਕਿੰਨਾ ਟਾਈਮ ਹੋਇਆਗਾ 10 10:30 ਵਜੇ ਦੀ ਗੱਲ ਆਈ ਤੁਸੀਂ ਕੀ ਕਹਿੰਦੇ ਹੋ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਆਇਆ ਕਹਿੰਦਾ ਜਾਂ ਜੇ ਕੁੜੀ ਨਾਲ ਆਇਆ ਕੱਲੋ ਆਪਣੇ ਬੱਚਿਆਂ ਨਾਲ ਸਕਦਾ ਜਾਂ ਮੋੜ ਨੂੰ ਇਹਨਾਂ ਨੂੰ ਠੀਕਰ ਵਾਣਾ ਚਾਹੀਦਾ ਜਾਂ ਤਾਂ ਬੱਤੀਆਂ ਦਾ ਇੰਤਜ਼ਾਮ ਕਰਦਣ ਜਾਂ ਮੋੜ ਬਿਲਕੁਲ ਬੰਦ ਕਰਦਣ ਠੀਕ ਹੈ ਨਾ ਜੀ ਜਿਹੜੀ ਗੱਲ ਆ ਜੀ ਪ੍ਰਸ਼ਾਸਨ ਹੋਈ ਸਾਡੇ ਵੱਲੋਂ ਗੁੰਜਾਇਸ਼ ਹੈ ਵੀ ਇੱਥੇ ਜਾਂ ਤਾਂ ਬੱਤੀਆਂ ਲਗਾਈ ਜਾਣ ਠੀਕ ਹੈ ਨਾ ਜਾਂ ਮੋੜ ਬੰਦ ਕੀਤਾ ਜਾਵੇ ਪਹਿ ਜਾ ਦੇਖੋ ਅਜਾ ਕੁੜੀ ਦਾ ਹੋਇਆ ਕੱਲੋ ਆਪਣੇ ਬੱਚਿਆਂ ਨਾਲ ਹੋ ਸਕਦਾ ਠੀਕ ਹੈ ਨਾ ਕਿਸੇ ਦੀ ਵੀ ਬੱਚੇ ਨਾਲ ਹੋ ਸਕਦਾ ਠੀਕ ਹੈ ਨਾ ਜੀ ਜਿਹੜੀ ਗੱਲ ਹੈਗੀ ਸਕੂਲ ਦੇ ਬੱਚੇ ਲੰਘਦੇ ਨੇ ਛੋਟੇ ਛੋਟੇ ਬੱਚੇ ਲੰਘਦੇ ਨੇ ਕਿਸੇ ਨਾਲ ਵੀ ਹੋ ਸਕਦਾ ਜੀ ਸਾਡੀ ਪ੍ਰਸ਼ਾਸਨ ਵੱਲੋਂ ਹੱਥ ਜੋੜ ਕੇ ਕਿਹਾ ਜੀ ਸਹੀ ਜਗਾ ਤੇ ਇੱਥੇ ਮੋੜ ਤੇ ਬੱਤੀਆਂ ਲਗਾਤੀਆਂ ਦਿੱਤੀਆਂ ਟ੍ਰੈਫਿਕ ਮੁਲਾਜ਼ਮ ਹੈਗੇ ਸੀ ਕੋਈ ਗ੍ਰਾਫਿਕ ਮੁਲਾਜ਼ਮ ਕੋਈ ਸੀ ਜੀ ਠੀਕ ਹੈ ਜੇ ਹੁੰਦਾ ਜੀ ਫਿਰ ਤਾਂ ਕੰਟਰੋਲ ਹੋ ਜਾਂਦਾ ਜੀ ਔਰ ਇਹ ਤਾਂ ਸੀ ਕਿ ਕੁੜੀ ਦੇ ਘਰ ਫੋਨ ਤਾਂ ਸੁਣਦੀ ਆਉਂਦੀ ਸੀ ਪਰ ਡਰਾਈਵਰ ਨੇ ਨਾ ਰੋਡ ਤੇ ਚੜਨ ਵਾਸਤੇ ਪਿੱਛੋਂ ਉਧਰ ਦੇਖਿਆ ਸੀ ਉਹਨੇ ਕੁੜੀ ਵਾਲੇ ਸਪੈਸ ਪਾਸੇ ਦਾ ਧਿਆਨ ਨਹੀਂ ਸੀਗਾ ਬਿਲਕੁਲ ਕੁੜੀ ਦੇ ਵਿੱਚ ਦੋ ਵਾਰ ਟਰੱਕ ਵੱਜਿਆ ਝਟਕਾ ਵੱਜ ਗਿਆ ਉਹਨੇ ਆਵਾਜ਼ਾਂ ਮਾਰੀਆਂ ਨੇ ਚੀਕਾਂ ਵੀ ਮਾਰੀਆਂ ਨੇ ਉਹਨੇ ਚੀਕਾਂ ਦੀ ਆਵਾਜ਼ ਨਹੀਂ ਸੁਣੀ ਹੈਗੀ ਪਿੱਛੋਂ ਗੱਡੀ ਨੂੰ ਆਪਣੀ ਸਪੀਡ ਦੇਣ ਵਾਸਤੇ ਰੋਡ ਤੇ ਚੜਾਉਣ ਵਾਸਤੇ ਸਪੀਡ ਦੇਤੀ ਗੱਡੀ ਨੂੰ ਜਦੋਂ ਟਾਇਰ ਉੱਪਰ ਦੀ ਲੰਘਿਆ ਉਸੇ ਟਾਈਮ ਰੋਕਤੀ ਅਸੀਂ ਕੱਢਣ ਵੀ ਗਏ ਆ ਥੱਲੇ ਪਰ ਜਦੋਂ ਦੇਖਿਆ ਤਾਂ ਸਿਰ ਇੱਥੋਂ ਸਾਰਾ ਕੁਲ ਕੇ ਥੱਲੇ ਟੱਕਾ ਪੈ ਕੇ ਬਹੁਤ ਦੂਰ ਜਾ ਡਿੱਗਿਆ ਸੀਗਾ ਫਿਰ ਕੱਢਣ ਦੀ ਗੁੰਜਾਇਸ਼ ਹੈ ਨਹੀਂ ਸੀਗੀ ਸਾਹ ਉਸ ਟਾਈਮ ਚੱਲਦੇ ਸੀ ਤੁਹਾਨੂੰ ਕਿਵੇਂ ਲੱਗਦਾ ਵੀ ਘਟਨਾ ਦੇ ਵਿੱਚ ਗਲਤੀ ਕਿਹਦੀ ਜ਼ਿਆਦਾ ਗਲਤੀ ਤਾਂ ਹੀ ਲੇਖੋ ਸਾਰੀ ਪ੍ਰਸ਼ਾਸਨ ਦੀ ਹੈ ਜੇ ਆਪਾਂ ਮੰਨੀਏ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ ਜੇ ਪ੍ਰਬੰਧ ਹੁੰਦਾ ਤਾਂ ਹਾਲਾਤ ਪਛੇਨਾਵੜ ਐਮਬੂਲੈਂਸ ਕਿਨੇ ਜਰਵਾਦਾ ਹੀ ਜਿਤੋਂ ਲਾ ਤਕਰੀਬਨ 40 45 ਮਿੰਟ ਬਾਅਦ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਬਲਿਆ ਰੋਡ ਤੇ ਜਿਹੜਾ ਹੈਗਾ ਇੱਕ ਟਰੱਕ ਨਾਲ ਇੱਕ ਲੜਕੀ ਪਬਲਿਕ ਔਰ ਪੁਤਰੀ ਨਾਰ ਸਿੰਘ ਵਾਸੀ ਅਰਜ ਸ੍ਰੀ ਰਵਿਦਾਸ ਕਲੋਨੀ ਭਵਾਨੀਗੜ ਦਾ ਮਤਲਬ ਜਿਹੜਾ ਹੈਗਾ ਮੌਤ ਹੋ ਗਈ ਹੈ ਟਰੱਕ ਨਾਲ ਐਕਸੀਡੈਂਟ ਹੋਣ ਕਰਕੇ ਜਿਸ ਦੇ ਆਧਾਰ ਤੇ ਅਸੀਂ ਮੌਕੇ ਤੇ ਪੁੱਜੇ ਕੁਝ ਲੋਕ ਜਿਹੜੇ ਆ ਮੌਕੇ ਤੇ ਅਗਰੈਸਿਵ ਹੋ ਰਹੇ ਸੀਗੇ ਉਹਨਾਂ ਨੂੰ ਸਮਝਾ ਪਾ ਕੇ ਜਿਹੜਾ ਹੈਗਾ ਮਤਲਬ ਉਹ ਤੋਂ ਸ਼ਾਂਤ ਕੀਤਾ ਗਿਆ ਤੇ ਜਿਹੜਾ ਹੈਗਾ ਇਹਨਾਂ ਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਊਗੀ ਟਰੱਕ ਡਰਾਈਵਰ ਜਾਂ ਟਰੱਕ ਫੜਿਆ ਗਿਆ ਇਸ ਰੋ ਤੇ ਟਰੱਕ ਤਾਂ ਮੌਕੇ ਤੇ ਹੀ ਸੀਗਾ ਤੇ ਟਰੱਕ ਡਰਾਈਵਰ ਵੀ ਫੜ ਲਾਂਗੇ ਤੇ ਕਾਰਵਾਈ ਹੋ ਰਹੀ ਹੈ ਹਾਂਜੀ ਹਾਂ ਕਾਰਵਾਈ